ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ ਅਸੀਂ ਖਾਂਸੀ ਜੁਕਾਮ ਦਾ ਕਾੜਾ ਬਣਾ ਕੇ ਤਿਆਰ ਕਰਾਂਗੇ। ਜਿਹੜੀ ਖਾਂਸੀ ਦਵਾਈਆਂ ਖਾ ਖਾ ਕੇ ਉਹਦੇ ਨਾਲ ਵੀ ਨਹੀਂ ਅਰਾਮ ਆਉਂਦਾ, ਤੇ ਅਸੀਂ ਇਹ ਕਾੜਾ ਬਣਾ ਕੇ ਤਿਆਰ ਕਰਾਂਗੇ। ਤੇ ਇੱਥੇ ਅਸੀਂ ਸਮਾਨ ਤੁਹਾਨੂੰ ਦਿਖਾ ਦਿੰਨੇ ਆ ਜਿਹੜਾ ਵੀ ਅਸੀਂ ਲਿਆ ਆ। ਇੱਥੇ ਮੈਂ ਤੁਲਸੀ ਦੇ ਪੱਤੇ ਲਏ ਸੀ। ਤੁਲਸੀ ਦੇ ਪੱਤੇ ਆਪਾਂ ਰਿੰਨ੍ਹ ਕੇ ਪੀਏ, ਇਹ ਬਹੁਤ ਵਧੀਆ ਆਪਣੇ ਸਿਹਤ ਵਾਸਤੇ ਹੁੰਦੇ ਆ। ਤੇ ਦੋ ਲੌਂਗ, ਦੋ ਹਰੀਆਂ ਲਾਚੀਆਂ। ਤੇ ਇੱਥੇ ਲਈ ਜੀ ਆਪਾਂ ਮੱਗ ਲਈ, ਆਹ ਲਈ ਜੀ ਅਸੀਂ ਮੱਗ। ਤੇ ਆਹ ਲਈ ਅਸੀਂ ਮਲੱਠੀ। ਤੇ ਮਲੱਠੀ ਖਾਣਾ ਵੀ ਬਹੁਤ ਵਧੀਆ ਹੁੰਦੀ ਆ, ਇਹ ਗਲਾ ਸਾਫ਼ ਹੁੰਦਾ ਮਲੱਠੀ ਨਾਲ, ਖਾਂਸੀ ਤੋਂ ਰਾਹਤ ਮਿਲਦੀ ਆ। ਤੇ ਇੱਧਰ ਲਈ ਅਸੀਂ ਦਾਲਚੀਨੀ, ਦਾਲਚੀਨੀ ਵੀ ਬਹੁਤ ਵਧੀਆ ਹੈ। ਤੇ ਇੱਥੇ ਲਿਆ ਅਸੀਂ ਅਦਰਕ, ਤੇ ਇਹਨਾਂ ਨੂੰ ਦਰਫੜ ਕਰ ਦੇਵਾਂਗੇ ਅਸੀਂ। ਅਦਰਕ ਨੂੰ ਮੈਂ ਬਰੀਕ ਕੱਟ ਲਿਆ ਸੀ। ਸਭ ਤੋਂ ਪਹਿਲਾਂ ਅਸੀਂ ਮਲੱਠੀ, ਦਾਲਚੀਨੀ ਨੂੰ ਤੇ ਮੱਗ ਤੇ ਲੌਂਗ ਤੇ ਹਰੀਆਂ ਲਾਚੀਆਂ ਨੂੰ ਅਸੀਂ ਇਹਨਾਂ ਦੋਨਾਂ ਚੀਜ਼ਾਂ ਨੂੰ ਪਾ ਕੇ ਤੇ ਇਹਨਾਂ ਨੂੰ ਕੁੱਟ ਦੇਵਾਂਗੇ ਅਸੀਂ। ਇਹਨਾਂ ਨੂੰ ਆਪਾਂ ਦਰਫੜ ਜੇ ਕਰ ਦੇਵਾਂਗੇ। ਇੱਥੇ ਸਾਰੀਆਂ ਚੀਜ਼ਾਂ ਨੂੰ ਮੈਂ ਦਰਫੜ ਜਿਹਾ ਕਰ ਲਿਆ ਸੀ। ਗੈਸ ਤੇ ਪਤੀਲਾ ਰੱਖ ਲਿਆ, ਇਹਦੇ ਵਿੱਚ ਮੈਂ ਪਾਣੀ ਪਾ ਦੇਵਾਂਗੀ। 1.5 ਗਲਾਸ ਮੈਂ ਪਾਣੀ ਪਾਤਾ, ਕਿਉਂਕਿ ਇਹਨੂੰ ਆਪਾਂ ਰਿੱਝਣ ਤੇ ਵੀ ਟਾਈਮ ਲੱਗਣਾ ਇਹਨੂੰ। ਤੇ ਹੁਣ ਸਾਰਾ ਸਮਾਨ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਤੇ ਗੈਸ ਨੂੰ ਔਨ ਕਰ ਦੇਵਾਂਗੇ। ਕਾੜਾ ਰਿੱਝੇ ਪੈ ਗਿਆ, ਥੋੜੀ ਜਿਹੀ ਅਸੀਂ ਜਵੈਣ ਪਾ ਦੇਵਾਂਗੇ। ਜਵੈਣ ਵੀ ਬਹੁਤ ਹਾਜ਼ਮੇ ਵਾਸਤੇ ਵਧੀਆ ਹੁੰਦੀ ਆ। ਕਾੜੇ ਨੂੰ ਮੈਂ 15 ਮਿੰਟ ਹੋ ਗਏ ਸੀ ਕਾੜ ਕਾੜ ਕੇ ਅਸੀਂ ਕਾੜਾ ਬਣਾਉਣ ਡਏ। ਬਹੁਤ ਵਧੀਆ ਕਾੜਾ ਬਣ ਗਿਆ, ਤੁਸੀਂ ਦੇਖ ਸਕਦੇ ਇਹਦਾ ਕਲਰ ਵੀ ਚੇਂਜ ਹੋ ਗਿਆ ਆ। ਤੇ ਅਸੀਂ ਜਦੋਂ ਵੀ ਕਾੜਾ ਬਣਾਉਣਾ, ਇਹਨੂੰ ਕਾੜ ਕਾੜ ਕੇ ਬਣਾਉਣਾ, ਜਿਹੜਾ ਆਪਾਂ ਸਮਾਨ ਪਾਇਆ ਉਹਦਾ ਸਾਰਾ ਹੀ ਇਹਦੇ ਵਿੱਚੋਂ ਅਸਰ ਨਿਕਲ ਜੇ। ਤੇ ਇਹਦੇ ਵਿੱਚ ਆਪਾਂ ਥੋੜਾ ਜਿਹਾ ਗੁੜ ਪਾ ਦੇਵਾਂਗੇ। ਤੇ ਜੇ ਤੁਸੀਂ ਸ਼ਹਿਦ ਪਾਉਣਾ ਪਸੰਦ ਕਰਦੇ, ਇਹਦੇ ਵਿੱਚ ਸ਼ਹਿਦ ਵੀ ਪਾ ਸਕਦੇ, ਸ਼ਹਿਦ ਵੀ ਬਹੁਤ ਵਧੀਆ ਤੇ ਗੁੜ ਵੀ ਵਧੀਆ ਹੈ। ਕਾੜੇ ਦੇ ਵਿੱਚ ਥੋੜਾ ਜਿਹਾ ਅਸੀਂ ਪਾਇਆ ਮਿੱਠਾ ਕਰਨ ਵਾਸਤੇ, ਤੇ ਗੁੜ ਨੂੰ ਵੀ ਥੋੜਾ ਜਿਹਾ ਅਸੀਂ ਰਿੰਨ੍ਹ ਦੇਵਾਂਗੇ। ਕਾੜਾ ਬਣ ਕੇ ਤਿਆਰ ਹੈ, ਹੁਣ ਗੈਸ ਨੂੰ ਅਸੀਂ ਬੰਦ ਕਰ ਦੇਵਾਂਗੇ। ਗਰਮ ਗਰਮ ਕਾੜਾ ਅਸੀਂ ਗਲਾਸੀਆਂ ਵਿੱਚ ਪਾ ਦੇਵਾਂਗੇ ਤੇ ਕਾੜਾ ਪੀਵਾਂਗੇ ਅਸੀਂ ਰਾਤ ਦੇ ਸੌਣ ਦੇ ਟਾਈਮ ਤੇ। ਤੇ ਜੇ ਤੁਹਾਨੂੰ ਮੇਰੇ ਕਾੜਾ ਬਣਾਉਣ ਦੀ ਵਧੀਆ ਵੀਡੀਓ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਵੀ।
ਤੁਸੀਂ ਕਾੜਾ ਦੇਖ ਸਕਦੇ, ਬਹੁਤ ਵਧੀਆ ਇਹ ਘਰ ਵਿੱਚ ਕਾੜਾ ਬਣ ਕੇ ਤਿਆਰ ਆ ਤੇ ਇਹ ਖਾਂਸੀ ਇਹਦੇ ਨਾਲ ਬਹੁਤ ਜਲਦੀ ਫਰਕ ਪੈਂਦਾ ਆ। ਤੇ ਇਹ ਆਪਾਂ ਤਿੰਨ ਟਾਈਮ ਪੀਵਾਂਗੇ, 3 ਦਿਨ ਚ, ਸਵੇਰੇ, ਸ਼ਾਮ, ਰਾਤ ਨੂੰ, ਤੇ ਬਹੁਤ ਜਲਦੀ ਆਪਣੇ ਸਰੀਰ ਨੂੰ ਫਾਇਦਾ ਦੇਵੇਗਾ ਕਾੜਾ। ਘਰ ਦਾ ਨੁਸਖਾ ਵਰਤਣਾ ਬਹੁਤ ਜ਼ਰੂਰੀ ਹੈ। ਜੇ ਡਾਕਟਰ ਕੋਲ ਨਾ ਅਰਾਮ ਆਵੇ ਤਾਂ ਅਸੀਂ ਇਸ ਤਰ੍ਹਾਂ ਦਾ ਕਾੜਾ ਬਣਾ ਕੇ ਤਿਆਰ ਕਰਾਂਗੇ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਲਾਈਕ ਕਰ ਦਿਆ ਕਰੋ ਵੀ, ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ ਵੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।